मुल कहो नओ खुदा ਉਹ ਨਹੀਂ ਕਰਦਾ ਕੋਈ ਰਸਨਾ ਵਾਂਝੀ ਰੱਖੀ ਜਾਏ ਪਰ ਕਈ ਵਫਾ ਅਸੀਆਂ ਚੀਜ਼ਾਂ ਬੰਦਿਸ਼ ਦੇ ਵਿੱਚ ਆਉਂਦੀਆਂ ਗਵੈਸ਼ਰੀ ਵਿੱਚ ਜਿਸ ਨੂੰ ਵਿਖੜੇ ਟੇਢੇ ਢੰਗ ਨਾਲ ਥੋੜਾ ਜਿਹਾ ਗਾਇਆ ਜਾਂਦਾ ਹੈ ਤੇ ਆਮ ਜਿੰਨਾ ਸੱਜਣਾ ਦਾ ਭੜਾ ਨੂੰ ਤਾਲ ਸੁਰ ਦੀ ਸਮਝ ਨਾਲ ਤੇ ਕਈ ਵਫਾ ਐਸੀ ਬੇਰਸੀ ਤੇ ਕਾਲਾਪਨ ਪੈਦਾ ਹੁੰਦਾ ਹੈ ਜਿਹਦੇ ਨਾਲ ਕੀਮਤਾਂ ਚ ਮਟਾਰਾ ਸਮਾਇਆ ਜਾਂਦਾ ਹੈ ਤੇ ਮੈਨੂੰ ਇਸ ਗੱਲ ਦੀ ਹਾਰਦਿਕ ਪ੍ਰਸੰਤਾ ਹੋਏਗੀ ਜੇ ਭੈਣਾ ਜਾਂ ਵੀਰ ਮੁਲਾਇ ਸੁਰ ਦੇ ਅੰਦਰ ਬੋਲ ਸਕਣ ਤੇ ਇਸ ਤੀਸ ਨਾਲ ਬੋਲਣ ਤੇ ਨਹੀਂ ਤਾਂ ਪਿਆਰ ਨਾਲ ਸਰਵਣ ਕਰਨਾ ਇਸ ਸ਼ਬਦ ਦੇ ਵਿੱਚੋਂ ਬਹੁਤ ਕੁਝ ਮਿਲਦਾ ਮੁਲਾ ਕਹੋ ਨਿਆਓ ਖੁਦਾਈ Você ਉੜੇ ਦੇਵਕ ਤੇਵ ਕਹੋ ਮਤ ਝੂਠੇ ਝੂਠਾ ਜੋ ਨਾ ਵਿਚਾਰੈ ਜੋ ਸਭ ਮੈਂ ਇੱਕ ਖੁਦਾਏ ਕਹਤੋ ਤੋ ਕਿਉ ਮੁਰਗੀ ਮਾਰੈ ਮੁੱਲਾ ਕਹੋ ਨਿਆਉ ਖੁਦਾਈ ਜਿਹਤ ਲੱਗੇ ਦੇ ਕੱਪੜੇ ਮੁੱਲਾ ਸਾਈ ਏ ਰਤ ਲੱਗੇ ਕੱਪੜੇ ਜਾਮਾ ਹੋਏ ਪਲੀਤ ਜੋਰਤ ਪੀਵੇ ਮਾਨਸਾ ਤਿੰਨ ਕਿਉਂ ਨਿਰਮਲ ਕੀ ਸਹੋ ਲਿਆਓ ਕੋदाई ਦੁਰਦੈ ਜਮ ਕਾਡ ਹੈ ਹੋਏਗਾ ਕੌਣ ਅਬਾ ਕਬੀਰ ਖੂਬ ਖਾਣਾ ਖੀਚੜੀ ਜਾ ਮੈਂ ਅੰਮ੍ਰਿਤ ਲਓ heira roti karni gala katavai kaun mula ਜੋ ਥੇ ਲੋ ਮੈਂ ਕਾਪਟ ਨਹੀਂ ਵਾ ਬਦੋ ਮੁੱਲਾ ਕਹੋ ਨਿਆਉ ਖੁਦਾਈ ਜੀ ਬਦੋ ਸੋ ਧਰਮ ਕਰਥਾ ਪੋ ਅਧਰਮ ਕਹੋ ਕਤ ਪਾਈ ਜੀ ਬਦੋ ਸੋ ਧਰਮ ਕਰਥਾ ਪੋ अधर्म कहो कट भाई अधर्म कहो सत भाई आपस का मुनवर कर छप काको कहो कसाई मुला कहो ले आओ खुदाई ਜ਼ੋਰ ਕੀਤਾ ਕਬੀਰ ਜ਼ੋਰ ਕੀਤਾ ਸੋ ਜ਼ੁਲਮ ਹੈ ਸ਼ੀਪ ਜੁਤੀ ਬਕੂਰੀ ਮਰਦੀ ਹੋਈ ਅੜੜ ਖਦੀ ਸ਼ੀਪ ਜੁਤੀ ਬਕੂਰੀ ਸਰਤ ਹੈ شیر نے اپنی خوراک لیے بکری نو پکڑ لیا ہے۔ وہا کہ چھیپ جوتی بکری تے مردی ہوئی ہڑ ہڑ ہسی۔ کیوں؟ چیپ چھے بسماد ہو تت اوسر کی تر ہس رہسی۔ شنگے جی بچا ਮੈਂ ਸਚਾਰਜ ਹਾਂ ਤੂੰ ਮੇਰੇ ਫੰਦੇ ਵਿੱਚ ਹੈ ਮੈਂ ਤੈਨੂੰ ਪਕੜਦਾ ਤੂੰ ਮੇਰੀ ਖੁਰਾਕ ਹੈ ਮੈਂ ਤੈਨੂੰ ਖਾ ਜਾਣਾ ਤੇ ਆਪਣੀਆਂ ਅੰਦਰਾਂ ਤ੍ਰਿਪਤ ਕਰਨੀਆਂ ਹਨ ਤੇ ਆਪਣਾ ਢੇਰ ਪਾਲਣਾ ਹੈ ਪਰਮੇਸ ਚਾਰਜਿਸ ਗੱਲੋਂ ਆਂ ਵੀ ਜਦੋਂ ਮੈਂ ਤੈਨੂੰ ਪਕੜਿਆ ਤੈਨੂੰ ਤੇਰੇ ਸਾਹਮਣੇ ਮੌਤ ਦੇਖਣੀ ਹੈ ਤੂੰ ਫਿਰ ਖੇੜ ਖਿੜਾ ਕੇ ਹੱਸ ਰਹੀ ਹੈ ਕਿਉਂ ਰੀਜ਼ਨ ਕੀ ਹੈ ਕੀ ਪੁੱਛੇ ਵਿਸਮਾਦ ਹੋਏ ਇਤ ਔਸਰ ਇਸ ਸਮੇਂ ਤੇ ਕਿ ਤਰ੍ਹਾਂ ਹੱਸ ਰਸਤਾ ਉਹ ਕਿਸ ਖੁਸ਼ੀ ਦੇ ਅੰਦਰ ਹੱਸ ਰਹੀ ਤੈਨੂੰ ਹਾਸਾ ਕਿਉਂ ਆ ਰਿਹਾ ਹੈ ਜਵਾਬ ਹੈ ਛੀਪ ਜੂਤੀ ਬੱਕਰੀ ਮਰਦੀ ਹੋਈ ਹੜ ਹੜ ਹੱਸੀ ਕੀ ਪੁੱਛੇ ਵਿਸਮਾਦ ਹੋਏ कित अवसर कित रहस हसी बिनो घरेंकरी बनू घरें बकरी पुतर की कीचन खसी अप तूरा खाधे ਤੂੰ ਰੱਖਾ ਤੇ ਆ ਕੋ ਕੋ ਖਲ ਉਹ ਖਲ ਵਣ ਸੀ ਖਾਦਾ ਸੀ ਆਖਤੇ ਤੋ ਪੂਰਾ ਸਜ਼ਾ ਕੀ ਮੇਰੀ ਖਲ ਪੁੱਠੀ ਕਰਕੇ ਲਾ ਕੇ ਸਰੀਰ ਤੋਂ ਜੁਦਾ ਕਰ ਦੇ ਵੈਰ ਮਨ ਦੀ ਕਿਉਂ ਹੀ ਹਾ ਵੀ ਸਿਰਫ ਮਹਿਜ਼ ਅਕਤ ਤੂੜਾ ਖਾਣ ਦਾ ਸਦਕਾ ਮੇਰੀ ਔਲਾਦ ਨਿਕੰਮੀ ਹੋ ਗਈ ਤੇ ਮੇਰੀ ਪੁੱਠੀ ਖੱਲ ਲੈ ਗਈ ਸਿਰਫ ਅਕਤ ਤੂੜਾ ਖਾਣ ਕਰਕੇ ਫੇਰ ਸੁਣੋ ਖਾ ਅਕਤ ਤੂੜਾ ਖਾਦਿਆਂ ਉਹ ਕੋ ਖੱਲ ਉਹ ਖੱਲ ਰਨਸੀ ਮਾਸ ਖਾਨ ਗਲ ਵੱਢ ਕੇ ਹਾਲ ਤਿਨਾੜਾ ਕੌਣ ਹੋ ਵਸੀ ਜਿਹੜੇ ਛੁੜੀਆਂ ਫੇਰ ਫੇਰ ਸ੍ਰੀ ਸਾਬਾ ਨਾਲ ਟਡਕਾ ਛਡਕਾ ਕੇ ਬੱਕਰੇ ਖਾਂਦੇ ਨੇ ਕੱਟੇ ਖਾਂਦੇ ਨੇ ਬੱਚੇ ਖਾਂਦੇ ਨੇ ਜੀਬ ਖਾਂਦੇ ਨੇ ਬੱਕਰੀ ਕਹਿੰਦੀ ਮੈਂ ਇਸ ਕਰਕੇ ਹੱਸਿਆ ਵੀ ਮਹਿਸ ਆਕਤ ਤੂਰਾ ਖਾਣ ਦਾ ਸਦਕਾ ਮੇਰੀ ਇਹ ਖਲ ਖਲ ਹੋਈ ਹੈ ਕਿ ਜਿੰਨਾ ਦਾ ਕਿੱਤਾ ਹੀ ਇਹ ਹੈ ਕਰਤੱਵ ਹੀ ਇਹ ਹੈ ਜਿਹੜੇ ਇਸ ਚਸਕੇ ਦੇ ਅੰਦਰ ਫਸੇ ਹਨ ਮਾਸ ਖਾਣ ਗੱਲ ਵੱਡ ਕੇ ਇਤਿਹਾਲ ਤਨਾੜਾ ਕੌਣ ਹੋਵਸੀ ਉਹਨਾਂ ਦਾ ਹਾਲ ਕੀ ਹੋਇਆ ਨਿਰਜੀਸ ਦਾ ਨਾਮ ਪਸਦੀ ਮੂਲਾ ਕਹੋ ਨਿਆ ਕੋਈ ਆਈ जेकर उदरी पूतना त व्योपी आवन आउण कम न चङा